ਜਿਵੇਂ ਕਿ ਆਪਾਂ ਦੇਖਿਆ ਵਾ, ਵਿਧਾਨ ਸਭਾ ਦੇ ਵਿੱਚ ਕਾਟੋ ਕਲੇਸ਼ ਹੁੰਦਾ ਵਾ, ਇੱਕ ਦੂਜੇ ਤੇ ਦੋਸ਼ ਲੱਗਦੇ ਆ। ਵਿਧਾਨ ਸਭਾ ਦੀ ਮਰਿਆਦਾ ਕਾਇਮ ਰੱਖੋ,
ਆਪਣੀ ਜ਼ਬਾਨ ਤੇ ਕਾਬੂ ਰੱਖੋ।
ਜਿਹੜੇ ਵੀ ਲੀਡਰ ਵਿਧਾਨ ਸਭਾ ਦੇ ਵਿੱਚ ਸੈਸ਼ਨ ਦੇ ਵਿੱਚ ਆਉਂਦੇ ਨੇ, ਉਹਨਾਂ ਦਾ ਡੋਪ ਟੈਸਟ ਕੀਤਾ ਜਾਵੇ ਤਾਂ ਜੋ ਪਤਾ ਲੱਗੇ ਵੀ ਕਿਹਨੇ ਦਾਰੂ ਪੀਤੀ ਆ, ਕਿਹਨੇ ਫੀਮ ਦੇ ਵੱਡੇ ਵੱਡੇ ਗੋਲੇ ਖਾਧੇ ਆ। ਕਿਉਂਕਿ ਕਈ ਲੀਡਰ ਤਾਂ ਵੱਡੇ ਵੱਡੇ ਫੀਮ ਦੇ ਗੋਲੇ ਖਾ ਖਾ ਕੇ ਬਾਰ-ਬਾਰ ਉੱਠਦੇ ਆ, ਬਾਰ-ਬਾਰ ਬਹਿੰਦੇ ਆ, ਸਾਹਮਣੇ ਦੀ ਗੱਲ ਸੁਣਦੇ ਹੀ ਨਹੀਂ। ਜਿਵੇਂ ਬਾਜਵਾ ਸਾਹਿਬ ਨੂੰ ਪੁੱਛ ਲਓ ਤੁਸੀਂ ਕਿਤਾ। ਲੋਕਾਂ ਦੇ ਮੁੱਦੇ ਚੱਕੋ,
ਲੋਕਾਂ ਦੇ ਮੁੱਦੇ ਚੱਕੋ।
ਪ੍ਰਧਾਨ ਮੰਤਰੀ ਨੂੰ ਉੱਥੇ ਬੈਠੇ ਨਿੰਦੀ ਜਾਂਦੇ ਆ, ਕਹਿੰਦੇ ਦੂਜੇ ਨੂੰ ਨਿੰਦ ਨਿੰਦ ਕੇ, ਦੂਜੇ ਦੇ ਚਿੱਕੜ ਸਿੱਟ ਸਿੱਟ ਕੇ ਆਪਣਾ ਦਾਮਨ ਪਾਕ ਦੱਸਦੇ ਵੀ ਅਸੀਂ ਸਾਫ਼ ਸੁਥਰੇ ਆ। ਸਾਡੀਆਂ ਮੰਗਾਂ ਸਾਡੀਆਂ ਮੰਗਾਂ
ਪੂਰੀਆਂ ਕਰੋ, ਪੂਰੀਆਂ ਕਰੋ।
ਤੇ ਪ੍ਰਧਾਨ ਮੰਤਰੀ ਤੋਂ ਪੰਜਾਬ ਵਾਸਤੇ ਮੰਗਾਂ ਮੰਗੇ ਵੀ ਪੰਜਾਬ ਦਾ ਕਰਜ਼ਾ ਮਾਫ ਕਰ ਦਿਓ ਜੀ, ਕਿਸਾਨੀ ਥੱਲੇ ਨੂੰ ਜਾਂਦੀ ਆ, ਪ੍ਰਧਾਨ ਮੰਤਰੀ ਜੀ ਆਹ ਕਰ ਦਿਓ ਜੀ, ਨੌਜਵਾਨਾਂ ਨੂੰ ਰੋਜ਼ਗਾਰੀਆਂ ਦੇ ਦਿਓ, ਤੁਸੀਂ ਕੇਂਦਰ ਦੀਆਂ ਨੌਕਰੀਆਂ ਪੰਜਾਬ ਵਾਲਿਆਂ ਨੂੰ ਦੇ ਦਿਓ। ਪਰ ਨਹੀਂ, ਇੱਦਾਂ ਦੀ ਗੱਲਾਂ ਕੁਛ ਨਹੀਂ ਆ। ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਆਪਾਂ ਦੇਖਿਆ ਵਾ, ਵਿਧਾਨ ਸਭਾ ਦੇ ਵਿੱਚ ਕਾਟੋ ਕਲੇਸ਼ ਹੁੰਦਾ ਵਾ, ਇੱਕ ਦੂਜੇ ਤੇ ਦੋਸ਼ ਲੱਗਦੇ ਆ ਵੀ ਇਹਨੇ ਦਾਰੂ ਪੀਤੀ ਆ, ਇਹਨੇ ਐਂ ਕੀਤਾ। ਮੈਂ ਤਾਂ punjab sarkar ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕੀਤਾ ਜਾਵੇ, ਜਿਹੜੇ ਵੀ ਲੀਡਰ ਵਿਧਾਨ ਸਭਾ ਦੇ ਵਿੱਚ ਸੈਸ਼ਨ ਦੇ ਵਿੱਚ ਆਉਂਦੇ ਨੇ, ਉਹਨਾਂ ਦਾ ਡੋਪ ਟੈਸਟ ਕੀਤਾ ਜਾਵੇ ਤਾਂ ਜੋ ਪਤਾ ਲੱਗੇ ਵੀ ਕਿਹਨੇ ਦਾਰੂ ਪੀਤੀ ਆ, ਕਿਹਨੇ ਫੀਮ ਦੇ ਵੱਡੇ ਵੱਡੇ ਗੋਲੇ ਖਾਧੇ ਆ। ਕਿਉਂਕਿ ਕਈ ਲੀਡਰ ਤਾਂ ਵੱਡੇ ਵੱਡੇ ਫੀਮ ਦੇ ਗੋਲੇ ਖਾ ਖਾ ਕੇ ਬਾਰ-ਬਾਰ ਉੱਠਦੇ ਆ, ਬਾਰ-ਬਾਰ ਬਹਿੰਦੇ ਆ, ਸਾਹਮਣੇ ਦੀ ਗੱਲ ਸੁਣਦੇ ਹੀ ਨਹੀਂ। ਜਿਵੇਂ ਬਾਜਵਾ ਸਾਹਿਬ ਨੂੰ ਪੁੱਛ ਲਓ ਤੁਸੀਂ ਕਿਤਾ। ਫਿਰ ਇਹਨਾਂ ਦੇ ਵਿੱਚ ਮੈਂ ਇੱਕ ਗੱਲ ਦੇਖੀ ਆ ਵੀ ਆਹ ਪ੍ਰਧਾਨ ਮੰਤਰੀ ਨੂੰ ਉੱਥੇ ਬੈਠੇ ਨਿੰਦੀ ਜਾਂਦੇ ਆ, ਕਹਿੰਦੇ ਦੂਜੇ ਨੂੰ ਨਿੰਦ ਨਿੰਦ ਕੇ, ਦੂਜੇ ਦੇ ਚਿੱਕੜ ਸਿੱਟ ਸਿੱਟ ਕੇ ਆਪਣਾ ਦਾਮਨ ਪਾਕ ਦੱਸਦੇ ਵੀ ਅਸੀਂ ਸਾਫ਼ ਸੁਥਰੇ ਆ। ਨਹੀਂ ਤਾਂ ਆਹ ਹੁੰਦਾ ਵਾ, ਅਗਲਾ ਉੱਥੇ ਵਧੀਆ ਬੋਲੇ ਤੇ ਪ੍ਰਧਾਨ ਮੰਤਰੀ ਤੋਂ ਪੰਜਾਬ ਵਾਸਤੇ ਮੰਗਾਂ ਮੰਗੇ ਵੀ ਪੰਜਾਬ ਦਾ ਕਰਜ਼ਾ ਮਾਫ ਕਰ ਦਿਓ ਜੀ, ਕਿਸਾਨੀ ਥੱਲੇ ਨੂੰ ਜਾਂਦੀ ਆ, ਪ੍ਰਧਾਨ ਮੰਤਰੀ ਜੀ ਆਹ ਕਰ ਦਿਓ ਜੀ, ਨੌਜਵਾਨਾਂ ਨੂੰ ਰੋਜ਼ਗਾਰੀਆਂ ਦੇ ਦਿਓ, ਤੁਸੀਂ ਕੇਂਦਰ ਦੀਆਂ ਨੌਕਰੀਆਂ ਪੰਜਾਬ ਵਾਲਿਆਂ ਨੂੰ ਦੇ ਦਿਓ। ਪਰ ਨਹੀਂ, ਇੱਦਾਂ ਦੀ ਗੱਲਾਂ ਕੁਛ ਨਹੀਂ ਆ। ਗ੍ਰਹਿ ਮੰਤਰੀ ਨੂੰ ਪਤਾ ਨਹੀਂ ਕੀ ਕੀ ਬੋਲੀ ਜਾਂਦੇ ਆ, ਅਮਿਤ ਸ਼ਾਹ ਜੀ ਨੂੰ।
ਉਹਨਾਂ ਨੂੰ ਕਹਿ ਕੇ ਇੱਥੇ ਸਿਕਿਉਰਿਟੀ ਮੰਗਵਾ ਲਓ, ਇੱਥੇ police ਮੰਗਵਾ ਲਓ, ਇੱਥੇ ਸੁਰੱਖਿਆ ਵਧੀ ਜਾਊਗੀ, ਗੈਂਗਸਟਰ ਦਾ ਵਾਦਾ ਖਤਮ ਆਊਗਾ। ਪਰ ਨਹੀਂ, ਮੈਂ ਦੱਸਣਾ ਚਾਹੁੰਦਾ ਵਾਂ, ਟੀਟੂ ਬਾਣੀਆ ਜਿਹੜਾ ਹੈਗਾ ਵਾ ਕਮੇਡੀ ਕਰਦਾ ਵਾ ਭਗਵੰਤ ਮਾਨ ਵਾਂਗੂ। ਜਿਵੇਂ ਭਗਵੰਤ ਮਾਨ ਵੀ ਭੰਡ ਤੇ ਮੈਂ ਵੀ ਭੰਡ। ਜਿਹੜਾ ਭਗਵੰਤ ਮਾਨ ਕਮੇਡੀ ਹੁਣ ਆਪਦੇ ਵਾਸਤੇ ਕਰਦਾ ਵਾ, ਆਪਣੇ ਆਪ ਨੂੰ ਉੱਚਾ ਕਰਨ ਵਾਸਤੇ ਕਰਦਾ ਵਾ। ਅਸੀਂ ਜਿਹੜੀ ਕਮੇਡੀ ਕਰਦੇ ਹਾਂ, ਅਸੀਂ ਲੋਕਾਂ ਵਾਸਤੇ ਜੇ ਕੋਈ ਚੁਟਕਲਾ ਛੱਡਦੇ ਹਾਂ ਤਾਂ ਲੋਕਾਂ ਦੇ ਫਾਇਦੇ ਵਿੱਚ ਅਸੀਂ ਕਰਦੇ ਹਾਂ, ਵੀ ਲੋਕਾਂ ਦੇ ਫਾਇਦੇ ਵਿੱਚ ਕਰਦੇ ਹਾਂ, ਪੰਜਾਬ ਦੇ ਫਾਇਦੇ ਵਾਸਤੇ ਕਰਦੇ ਹਾਂ। ਬਾਕੀ ਅੱਜ ਟੀਟੂ ਬਾਣੀਆ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵਾ ਵੀ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਪਾਸ ਕਰ ਦਿਓ ਵੀ ਡੋਪ ਟੈਸਟ ਜ਼ਰੂਰੀ ਕਰ ਦਿਓ। ਤੁਸੀਂ ਕਰੋੜਾਂ ਰੁਪਏ ਲੋਕਾਂ ਦਾ ਟੈਕਸ ਲੱਗ ਜਾਂਦਾ ਵਾ, ਉੱਥੇ ਆਪਾਂ ਜਬਲੀਆਂ ਮਾਰ ਕੇ ਮੁੜੇ ਆਉਂਦੇ ਆ, ਤੇ ਆਹ ਕੋਈ ਬਾਹਲੀ ਵਧੀਆ ਗੱਲ ਨਹੀਂ ਹੈ। ਬਾਹਰ ਨੇ ਕਹਿੰਦਾ thank you, ਮਿਹਰਬਾਨੀ, ਸ਼ੁਕਰੀਆ।